3 ਮਹੀਨوں تقریبا ਸਵੇਰੇ 7 ਵਜੇ ਪਿੰਡ ਦੁਬਲੀ ਦੇ ਵਿੱਚ ਜਸਵੰਤ ਸਿੰਘ ਜਿਹੜੇ ਸਾਬਕਾ ਫੌਜੀ ਸੀਗੇ ਉਹਨਾਂ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਤੇ ਕਤਲ ਕਰ ਦਿੱਤਾ ਗਿਆ ਸੀਗਾ ਉਹਦੇ ਵਿੱਚ ਸਾਡੀ ਸੀਆਈ ਦੀ ਟੀਮ ਸਾਡੀ सदरਪੱਟੀ ਦੀ ਟੀਮ ਸਰਦਾਰ ਗੁਰਚਰਨ ਸਿੰਘ ਆਪਣੀ ਜਿਹੜੀ ਐਸਪੀਡੀ ਅਜੇ ਰਾਜ ਸਿੰਘ ਡੀਐਸਪੀ ਗੁਰਿੰਦਰ ਗੁਰਿੰਦਰਪਰ ਨਾਗਰਾ ਤਿੰਨ ਚਾਰ ਸੀਆਈ ਆ ਮਨਦੀਪ ਇਨ ਤੇ ਡੀਐਸਪੀ ਆਪਣੇ ਲਵਕੇਸ਼ ਸੈਨੇਜਰ ਡੀਐਸਪੀ ਪੱਟੀ ਨੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਟੈਕਨੀਕਲ ਤੇ ਹਿਊਮਨਿਟੀ ਦੇ ਆਧਾਰ ਤੇ ਇੱਕ ਕੇਸ ਨੂੰ ਟਰੇਸ ਕਰਦੇ ਹੋਏ ਜਿਹੜਾ ਕਿ ਇਹਦੇ ਵਿੱਚ ਮੁੱਖ ਸ਼ੂਟਰ ਸੀਗਾ ਉਹਦਾ ਨਾਂ ਹੈਗਾ ਵਾ ਤਰਨਬੀਰ ਸਿੰਘ ਉਰਫ ਤਨੂ ਜਿਹੜਾ ਕਿ ਪਿਸ਼ੋ ਬਕੀਵੰਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਾਲ ਮੁਕੰਮਪੁਰੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ ਆਪਣੇ mafia ਦੇ ਨਾਲ ਉਹਨੂੰ 6 ਮਹੀਨੋਂ ਉਹਨੂੰ ਮੁਕੰਮਪੁਰੇ ਤੋਂ ਗ੍ਰਿਫਤਾਰ ਕਰਕੇ ਜਿਹੜੀ ਵਾਰਦਾਤ ਦੌਰਾਨ ਦੋ ਪਿਸਟਲ ਸੀਗੀ 32 ਬੋਰ ਦੀ ਤੇ 30 ਬੋਰ ਦੀ ਜਿਹਦੇ ਉਹਨੇ ਵਾਰਦਾਤ ਨੂੰ ਜਾਂਨ ਦਿੱਤਾ ਸੀਗਾ ਉਹਦੇ ਪਾਸੋਂ ਰਿਕਵਰ ਕਰ ਲਈ ਹੈ ਤੇ ਜਿਹੜੀ ਮੋਟਰਸਾਈਕਲ ਸੀਗੀ ਯਾਮਾ ਐਫਜੀ ਜਿਸ ਤੇ ਉਹ ਆ ਕੇ ਉਹਨੇ ਵਾਰਦਾਤ ਨੂੰ ਜਾਂਨ ਦਿੱਤਾ ਸੀਗਾ ਉਹ ਵੀ ਉਹਦੇ ਪਾਸੋਂ ਰਿਕਵਰ ਕਰ ਲਈ ਗਈ ਹੈ ਮੁਢਲੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇੰਦੀ ਜਿਹੜੀ ਟਾਸਕਿੰਗ ਹੈ ਜਿਹੜਾ ਗੁਰਿੰਦਰ ਅਫਰੀਦੀ ਹੈ ਤੂਤਪਿੰਦ ਦਾ ਰਹਿਣ ਵਾਲਾ ਉਹਨੇ ਕੀਤੀ ਸੀਗੀ ਤੇ ਬਾਕੀ ਇਹ ਇਹਦਾ 5 ਦਿਨ ਦਾ ਰਿਮਾਨਡ ਸਾਨੂੰ ਮਿਲਿਆ ਹੋਇਆ ਤੇ ਇਹਦੀ ਹਰ ਪਾਸਿਓ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਬਈ ਸਪੌਂਸਰੀਸੀ ਦੇ ਵਿੱਚ ਕੀ ਵਜ੍ਹਾ ਸੀਗੀ ਕਿਉਂ ਇਹਨੇ ਵਾਰਦਾਤ ਕੀਤੀ ਉਹ ਉਸ ਚੀਜ਼ ਤੇ ਕੰਮ ਕੀਤਾ ਜਾ ਰਿਹਾ ਹੈ ਤ론 ਦੱਸਦੀ ਹੈ ਕਿ ਜਿਹੜਾ ਇਹ ਤਰਨਵੀਰ ਸਿੰਘ ਹੈ ਇਹ ਆਪ ਵੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਇੰਜੈਕਟ ਕਰਕੇ ਇਹ ਹਿਰੋਇਨ ਲਾਂਦਾ ਹੈ ਤੇ ਉਸ ਵੀ ਵਾਰਦਾਤ ਕਰਨ ਤੋਂ ਬਾਅਦ ਵਿਕੀਵਿੰਡ ਦੇ ਵਿੱਚ ਇੱਕ ਨਜਾਇਜ਼ ਤੌਰ ਤੇ ਇਲੀਗਲ ਜਿਹੜਾ ਕਿ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ ਉੱਥੇ ਜਾ ਕੇ ਇੰਨੇ ਉੱਥੇ ਰੁਕਿਆ ਸੀਗਾ ਤੇ ਉਹ ਵੀ ਜਦੋਂ ਸਾਡੀ ਇਨਵੈਸਟੀਗੇਸ਼ਨ ਦੌਰਾਨ ਆਇਆ ਤੇ ਉਹ ਜਿਹੜਾ ਉਹ ਡੀ ਐਡਿਕਸ਼ਨ ਸੈਂਟਰ ਸੀ ਉਹਦੇ ਵੀ ਮਾਲਕਾਂ ਤੇ ਐਫ ਆਈ ਆਰ ਕਰਕੇ ਉਹਨੂੰ ਅੰਦਰ ਕੀਤਾ ਦਿੱਤਾ ਗਿਆ ਤੇ ਨਜਾਇਜ਼ ਜਿਹੜਾ ਡੀ ਐਡਿਕਸ਼ਨ ਸੈਂਟਰ ਸੀਗਾ ਉਹ ਬੰਦ ਕਰਾਇਆ ਗਿਆ ਜਿਹੜੇ ਕਿ ਉੱਥੇ ਕੁਝ ਜਿਹੜੇ ਵਿਕਤੀਮ ਸੀਗੇ ਆਪਣੇ ਇਲਾਜ ਕਰਾਰੇ ਸੀਗੇ ਉਹਨਾਂ ਨੂੰ ਉਥੋਂ ਸ਼ਿਫਟ ਕਰਕੇ ਥਰੂ ਜਿਹੜਾ ਆਪਣਾ ਡਿਡਿਸ਼ਨ ਸੈਂਟਰ ਸੈਂਟਰ ਹੈ ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਰਿਕਵਰੀ ਜਿਹੜੀ ਆ ਦੋ ਪਿਸਤਲ ਦੀ ਤੇ ਇੱਕ ਮੋਟਰਸਾਈਕਲ ਦੀ ਹੋਈ ਆ